ਸੋਚਿਆ ਸੀ ਵੀ ਭਾਈ ਪੰਜਾਬ ਦੇ ਲੋਕਾਂ ਨੂੰ ਇਸ ਤਰੀਕੇ ਨਾਲ ਕਾੜ੍ਹੇ ਦੀ ਲੋੜ ਵੀ ਪਊਗੀ ਤੇ ਅਸੀਂ ਇਹੋ ਜਿਹਾ ਬਣਾਵਾਂਗੇ ਜਿਹਦੇ ਕਰਕੇ ਲੋਕ ਨਾਲ ਜੁੜਨਗੇ? ਵੈਦ ਦੇ ਉੱਤੇ ਭਰੋਸਾ ਕਰਨ ਦਾ ਫਾਰਮੂਲਾ ਕੀ ਹੋਣਾ ਚਾਹੀਦਾ?
ਐਲੋਪੈਥੀ ਦਵਾਈ ਦੇ ਨਾਲ ਜੇ ਠੀਕ ਹੋ ਜਾਣ ਤਾਂ ਫਿਰ ਸਾਡੇ ਕੋਲੇ ਕੋਈ ਨਾ ਆਵੇ।
ਜੇ ਕਾੜ੍ਹੇ ਨਾਲ ਬੰਦੇ ਠੀਕ ਹੁੰਦੇ ਫਿਰ ਸਟੰਟ ਲੋਕ ਕਿਉਂ ਪਵਾਉਣਗੇ?
ਜੇ ਹੀਰੋ ਹਾਰਟ ਨਾ ਹੋਵੇ ਤਾਂ ਸਾਡੇ ਕੋਲੇ ਲੋਕ ਬਚਣ ਕੇ ਆਣਗੇ ਕਿੱਥੋਂ? ਅੱਛਾ, ਹਰ ਬੰਦੇ ਦਾ ਅਸੀਂ ਇਲਾਜ ਵੀ ਨਹੀਂ ਕਰ ਸਕਦੇ।
ਪਰ ਤੁਸੀਂ ਇਹ ਵੀ ਗੱਲ ਕਹਿੰਦੇ ਕਿ ਭਾਈ ਜਿੱਥੋਂ ਤੇਰੀ ਦਵਾਈ ਚੱਲਦੀ ਆ ਡਾਕਟਰ ਕੋਲੋਂ ਉਹ ਵੀ ਲਈ ਚੱਲ ਤੇ ਨਾਲ ਕਾੜ੍ਹਾ ਵੀ ਪੀ।
ਪਹਿਲਾਂ ਤਾਂ ਮੈਂ ਦੀਵਾਰਾਂ ਨੂੰ ਫੜ ਕੇ ਤੁਰਦਾ ਸੀ, ਹੁਣ ਦੋ ਕਿਲੋਮੀਟਰ ਮੈਨੂੰ ਤੁਰਾ ਲਓ, ਮੈਂ ਤੁਰ ਜਾਵਾਂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ swarn singh tehna। ਮਨੁੱਖੀ ਸਿਹਤ ਦਾ ਤੰਦਰੁਸਤ ਰਹਿਣਾ ਬੜਾ ਜ਼ਰੂਰੀ ਆ। ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਹਰ ਪ੍ਰੋਗਰਾਮ ਦੇ ਵਿੱਚ ਕਿ ਸਰੀਰ ਜਾਇਦਾਦ ਵਰਗਾ, ਇਹਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ ਇਹ ਤੁਹਾਡੀ ਆਪਣੀ ਨਿੱਜੀ ਮਰਜ਼ੀ ਹੈ। ਜਾਂ ਤਾਂ ਫਿਰ ਇਹ ਗੱਲ ਕਹਿ ਲਓ ਵੀ ਰੱਬ ਨੇ ਲਿਖਿਆ ਇਉਂ ਸੀ, ਜਾਂ ਇਹ ਗੱਲ ਮੰਨ ਲਓ ਕਿ ਭਾਈ ਮੇਰੀਆਂ ਹਰਕਤਾਂ ਮੇਰੀਆਂ ਆਦਤਾਂ ਇਉਂ ਸੀ। ਬੰਦੇ ਨੇ ਬਿਮਾਰ ਹੋਣਾ ਹੀ ਹੋਣਾ, ਇਹ ਮਸ਼ੀਨਰੀ ਆ। ਫਿਰ ਤੁਸੀਂ ਜਾਣੇ ਕਿਹੜੇ ਮਕੈਨਿਕ ਦੇ ਕੋਲੇ ਆ, ਰਿਪੇਅਰ ਕਿੱਥੋਂ ਕਰਵਾਉਣ ਜਾਂਦੇ ਆ, ਇਹਦੇ ਤੇ ਨਿਰਭਰ ਕਰਦੀ ਗੱਲ ਆ। ਪਰ ਦੇਖੋ ਪੰਜਾਬ ਦੇ ਵਿੱਚ ਵੈਦ ਬਹੁਤ ਆ, ਹੁਣ ਤਾਂ ਸੁੱਖ ਦੇ ਨਾਲ ਇੰਨੇ ਕਾ ਵੀ ਜੇ ਮੋਬਾਈਲ ਦੇ ਉੱਤੇ ਐਂ ਕਰੀ ਜਾਓ ਤੇ ਵੈਦ ਦੇ ਵਿੱਚ ਵੈਦ ਵੱਜਦਾ, ਜਿਵੇਂ ਪੱਤਰਕਾਰ 'ਚ ਪੱਤਰਕਾਰ ਵੱਜਦਾ ਅੱਜ ਕੱਲ੍ਹ, ਜਿਵੇਂ ਨੇਤਾ ਦੇ ਵਿੱਚ ਨੇਤਾ ਵੱਜਦਾ। ਪਰ ਕਿਹਦੇ ਉੱਤੇ ਭਰੋਸਾ ਕਰਕੇ ਇਹ ਉਹਦੇ ਕੋਲੇ ਆਏ ਹੋਏ ਮਰੀਜ਼ਾਂ ਦੇ ਉੱਤੋਂ ਨਿਰਭਰ ਕਰਦੀ ਗੱਲ ਆ ਵੀ ਭਾਈ ਉਹ ਕੀ ਉੱਤਰ ਦਿੰਦੇ ਆ। ਅਸੀਂ ਹੁਣ ਤੱਕ ਦੋ ਤਿੰਨ ਇੰਟਰਵਿਊ ਕੀਤੀਆਂ ਕਾੜ੍ਹੇ ਵਾਲੇ ਵੈਦ ਦੀਆਂ। ਵੈਦ ਐਚ ਐਸ ਬਾਵਾ ਲੁਧਿਆਣੇ ਦੇ ਵਿੱਚ ਆ, ਅਸੀਂ ਇਸ ਵੇਲੇ ਲੁਧਿਆਣੇ ਦੇ ਵਿੱਚ ਆ। ਚਿੱਤ ਮੇਰਾ ਇਹ ਕੀਤਾ ਜੀ ਕਿ ਅੱਜ ਉਹਨਾਂ ਵਿਸ਼ਾ ਤੋਂ ਥੋੜ੍ਹੀ ਜਿਹੀ ਪਰੇ ਹੋ ਕੇ ਗੱਲ ਵੀ ਭਾਈ ਤੁਹਾਡੇ ਮਰੀਜ਼ ਕਿਵੇਂ ਠੀਕ ਹੋ ਗਏ, ਅਸੀਂ ਪਹਿਲਾਂ ਗੱਲਾਂ ਕਰ ਚੁੱਕੇ ਆ। ਹਾਰਟ ਦੀ ਸਮੱਸਿਆ ਪੈਦਾ ਕਿਉਂ ਹੁੰਦੀ ਆ, ਹਾਰਟ ਦੀ ਸਮੱਸਿਆ ਦਾ ਹੱਲ ਕੀ ਆ, ਇੱਕਦਮ ਹੀ ਪੰਜਾਬ ਦੇ ਲੋਕਾਂ ਦੇ ਦਿਲਾਂ ਨੂੰ ਕੀ ਸਮੱਸਿਆ ਹੋਣ ਲੱਗ ਪਈ ਹੈ। ਕੁੱਲ ਦੁਨੀਆ ਦੇ ਵਿੱਚ ਵਰਤਾਰਾ, ਪਰ ਸਾਡੇ ਪੰਜਾਬ ਦੇ ਵਿੱਚ ਅਖੀਰ ਤੇ ਪਤਾ ਲੱਗਦਾ, ਕਿਉਂਕਿ ਸਾਡੇ ਇੱਥੇ ਇਹ ਵਰਤਾਰਾ ਹੈ ਨਹੀਂ ਕਿ ਭਾਈ ਅਸੀਂ ਤੰਦਰੁਸਤੀ ਦੇ ਵਿੱਚ ਹੀ ਆਪਦੀ ਮੈਡੀਕਲ ਰਿਪੋਰਟ ਕਰਵਾ ਲਈਏ। ਪਹਿਲਾਂ ਵੈਦ ਐਚ ਐਸ ਬਾਵਾ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਫਿਰ ਅਗਲੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਚੋਂ, ਜ਼ਿੰਦਾਬਾਦ ਹੋ।
ਬਹੁਤ ਬਹੁਤ ਧੰਨਵਾਦ ਟਹਿਣਾ ਸਾਹਿਬ ਤੁਹਾਡਾ ਬਹੁਤ ਐਨ।
ਦਿਨ ਦੇ ਵਿੱਚ ਇੰਨੇ ਮਰੀਜ਼ ਆਉਂਦੇ ਆ, ਸਾਰੇ ਹੀ ਤੁਹਾਡੇ ਕੋਲੇ ਜਦੋਂ ਅਸੀਂ ਬਾਹਰ ਵੇਖਦੇ ਆ ਵੀ ਭਾਈ ਮੈਨੂੰ ਹਾਰਟ ਦੀ ਸਮੱਸਿਆ, ਮੇਰੀ ਬਲੋਕੇਜ ਹੋ ਗਈ, ਮੇਰੀ ਹਾਰਟ ਪੰਪਿੰਗ ਪੱਚੀ ਪਰਸੈਂਟ ਆ, ਤੀਹ ਪਰਸੈਂਟ ਆ, ਪੰਦਰਾਂ ਪਰਸੈਂਟ ਆ। ਜਦੋਂ ਤੁਸੀਂ ਇਹ ਸਾਰਾ ਕੁਝ ਵੇਖਦੇ ਕੀ ਲੱਗਦਾ ਵੀ ਪੰਜਾਬ ਕਿੱਥੇ ਜੇ ਖੜਾ ਜੀ?
ਦੇਖੋ, ਅੱਜ ਦੀ ਜਿਹੜੀ ਭੱਜ ਨੱਠ ਜੋ ਦੀ ਜਿਹੜੀ ਬੰਦੇ ਦਾ ਲਾਈਫ ਸਟਾਈਲ ਬਣ ਗਿਆ ਨਾ, ਉਹਦਾ ਰੀਜ਼ਨ ਇਹੀ ਹੋ ਗਿਆ ਕਿ ਹਰ ਬੰਦਾ ਸਿਰਫ ਆਉਣ ਵਾਲੇ ਸਮੇਂ ਦੇ ਵਿੱਚ ਪੈਸੇ ਬਾਰੇ ਸੋਚਦਾ ਗਾ ਜਾਂ ਕੱਲ੍ਹ ਦੇ ਸਮੇਂ ਬਾਰੇ ਸੋਚਦਾ ਵੀ ਅੱਜ ਖਾ ਲਿਆ, ਕੱਲ੍ਹ ਨੂੰ ਕੀ ਕਰਨਾ, ਬਸ ਉਹ ਪੈਸੇ ਦੀ ਦੌੜ ਲੱਗੀ ਹੋਈ ਆ।
ਹੂੰ ਹੂੰ
ਕਿਸੇ ਕੋਲੇ ਵੀ ਸਮਾਂ ਹੈ ਨਹੀਂ। ਹਰ ਬੰਦਾ ਆਪਣੇ ਜੀਵਨ ਨੂੰ ਨਾ ਸੁਖਾਲਾ ਕਰ ਲਿਆ, ਕਿਉਂਕਿ ਅੱਜ ਤੋਂ ਪੱਚੀ, ਤੀਹ, ਚਾਲੀ ਸਾਲ ਪਹਿਲਾਂ ਜਦੋਂ ਆਪਾਂ ਪਿੱਛੇ ਜਾਂਦੇ ਹਾਂ ਤਾਂ ਹਰ ਬੰਦਾ ਨਾ ਮਿਹਨਤ ਕਸ਼ ਸੀ, ਜ਼ੋਰ ਦਾ ਕੰਮ ਕਰਦਾ।
ਹੂੰ
ਅੱਜ ਮਸ਼ੀਨਰੀ ਦਾ ਯੁੱਗ ਹੋ ਗਿਆ, ਹਰ ਚੀਜ਼ ਆਸਾਨ ਹੋ ਗਈ, ਬੰਦੇ ਦੀ ਸਰੀਰ ਦੀ ਵਰਕਿੰਗ ਖਤਮ ਹੋ ਗਈ।
ਹੂੰ
ਉਹਦੇ ਕਾਰਨ ਹਰ ਬੰਦਾ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਬਣ ਗਿਆ।
ਸੱਚ।
ਔਰ ਜਿਹੜੀ ਰਹੀ ਗੱਲ ਬਲੋਕਜ ਦੀ, ਬਲੋਕਜ ਕੋਈ ਇਹ ਨਹੀਂ ਹੁੰਦੀ ਵੀ ਅੱਜ ਆਪਾਂ ਟੈਸਟ ਕਰਾਈਏ ਤੇ ਅੱਜ ਸੱਠ ਪਰਸੈਂਟ ਆ ਗਈ ਜਾਂ ਸੱਤਰ ਪਰਸੈਂਟ ਆ ਗਈ। ਬਲੋਕਜ ਜਦੋਂ ਵੀ ਬੰਦਾ ਚੌਵੀ ਪੱਚੀ ਸਾਲ ਦਾ ਸ਼ੁਰੂ ਹੁੰਦਾ, ਆਪਣੀ ਜਵਾਨੀ ਦੇ ਵਿੱਚ ਪੈਰ ਧਰਦਾ ਤੀਹ ਸਾਲ ਦਾ, ਤਾਂ ਉਦੋਂ ਬਾਅਦ ਕੀ ਹੁੰਦਾ ਵੀ ਹੌਲੀ ਹੌਲੀ ਉਹ ਇੱਕ ਇੱਕ ਦੋ ਦੋ ਪਰਸੈਂਟ ਬਲੋਕੇਜ ਹੋਣੀ ਸ਼ੁਰੂ ਹੁੰਦੀ ਹੈ।
ਹੂੰ।
ਜਦੋਂ ਐਂਡ 'ਤੇ ਜਾ ਕੇ ਕੀ ਹੁੰਦਾ, ਬੰਦੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਹਾਰਟ ਦੀ ਪ੍ਰੋਬਲਮ ਕ੍ਰੀਏਟ ਹੁੰਦੀ ਆ, ਜਾਂ ਸਾਹ ਚੜ੍ਹਦਾ ਹੈਗਾ, ਜਾਂ ਕੋਈ ਪੌੜੀ ਚੜ੍ਹਨ ਲੱਗੇ ਦਿੱਕਤ ਆਉਂਦੀ ਆ, ਜਦੋਂ ਟੈਸਟ ਕਰਾਉਣ ਜਾਂਦਾ ਉਦੋਂ ਪਤਾ ਲੱਗਦਾ ਵੀ ਇੱਕ ਸੱਤਰ ਆ ਗਈ ਜੀ, ਇੱਕ ਅੱਸੀ ਆ ਗਈ, ਇੱਕ ਸੌ ਬਲੋਕ ਹੋ ਗਈ।
ਹੂੰ।
ਜਦ ਕਿ ਉਹਦਾ ਮੇਨ ਰੀਜਨ ਇਹ ਆ ਕਿ ਅੱਜ ਦਾ ਜਿਹੜਾ ਆਪਣਾ ਖਾਣ ਪੀਣ ਦਾ ਜਿਹੜਾ ਕਲਚਰ ਆ, ਉਹ ਤੀਹ ਚਾਲੀ ਸਾਲ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਦਲ ਚੁੱਕਿਆ ਹੈਗਾ।
ਸੱਚ।
ਕਿਉਂਕਿ ਪਹਿਲਾਂ ਤੌੜੀਆਂ 'ਤੇ, ਚੁੱਲ੍ਹਿਆਂ 'ਤੇ ਸਾਗ ਬਣਦੇ ਸੀ, ਸਬਜ਼ੀਆਂ ਬਣਦੇ ਸੀ। ਅੱਜ ਹਰ ਚੀਜ਼ ਕੀ ਹੋ ਗਈ, ਆਸਾਨ ਇੰਨੀ ਕਰਤੀ ਆ ਕਿ ਅੱਗੇ ਦੋ ਦੋ ਘੰਟੇ ਬੁੜੀਆਂ ਚੁੱਲ੍ਹੇ 'ਤੇ ਬੈਠੀਆਂ ਰਹਿੰਦੀਆਂ ਸੀ, ਅੱਜ ਕੱਲ੍ਹ ਖੜ੍ਹੇ ਹੋ ਕੇ ਰੋਟੀ ਬਣਨ ਲੱਗੀ।
ਹੂੰ।
ਠੀਕ ਹੈ। ਸਭ ਤੋਂ ਜ਼ਿਆਦਾ ਵੱਡੀ ਦੁੱਖ ਦੀ ਗੱਲ ਕੀ ਹੈ? ਸ਼ੁੱਧ ਹਵਾ, ਸ਼ੁੱਧ ਵਾਤਾਵਰਨ ਅਤੇ ਸ਼ੁੱਧ ਖੁਰਾਕ। ਇਹ ਤਿੰਨ ਚੀਜ਼ਾਂ ਬੰਦੇ ਨੂੰ ਜਿਉਂਦਾ ਰੱਖਣ ਲਈ ਚਾਹੀਦੀਆਂ ਨੇ। ਆਪਣੇ ਪੰਜਾਬ ਦੇ ਵਿੱਚ ਛੱਡੋ, ਹਿੰਦੁਸਤਾਨ ਦੇ ਵਿੱਚ ਤਿੰਨੇ ਹੀ ਹਨ।
ਹੂੰ।
ਬੰਦਾ ਰੱਬ ਦੇ ਆਸਰੇ ਜ਼ਿੰਦਗੀ ਕੱਢ ਰਿਹਾ, ਜਿੰਨੀ ਨਿਕਲ ਗਈ ਉਹ ਸਭ ਰੱਬ ਦੇ ਆਸਰੇ ਨਿਕਲ ਗਈ। ਨਾ ਸਾਡੇ ਕੋਲੇ ਖਾਣ ਨੂੰ ਆ, ਨਾ ਸਾਡੇ ਕੋਲੇ ਹਵਾ ਸ਼ੁੱਧ ਆ, ਨਾ ਸਾਡੀ ਖੁਰਾਕ ਸ਼ੁੱਧ ਆ, ਕਿਉਂਕਿ ਹਰ ਚੀਜ਼ 'ਚ ਕੈਮੀਕਲ ਹੈ। ਹਰ ਬੰਦਾ ਫਾਸਟ ਫੂਡ, ਜੰਕ ਫੂਡ ਦਾ ਸ਼ਿਕਾਰ ਹੋ ਗਿਆ।
ਹੂੰ।
ਸਭ ਤੋਂ ਵੱਡੀ ਦੁੱਖ ਦੀ ਗੱਲ ਆ ਕਿ ਜਿਹੜਾ ਦੁੱਧ ਦੇ ਵਿੱਚ, ਦਹੀਂ, ਦੇਸੀ ਘਿਓ, ਮੱਖਣ ਦੇ ਵਿੱਚ ਹਰ ਬੰਦਾ ਤਾਕਤ ਭਾਲਦਾ।
ਹੂੰ। ਹੂੰ।
ਉਹਨੂੰ ਇਹ ਲੱਗਦਾ ਵੀ ਜੇ ਮੈਂ ਦੁੱਧ ਪੀ ਰਿਹਾ, ਮੇਰੇ ਅੰਦਰ ਤਾਕਤ ਆ ਰਹੀ ਹੈ। ਤੁਸੀਂ ਇੱਕ ਪਿੱਛੇ ਜੇ ਆਪਣਾ ਅੰਕੜਾ ਵੀ ਨਿਕਲਿਆ ਸੀਗਾ, ਉਹਦੇ ਵਿੱਚ ਦੇਖੋ ਵੀ ਦੁੱਧ ਕਿੰਨੇ ਪਰਸੈਂਟ ਡੁਪਲੀਕੇਟ ਆ,
ਸੱਚ, ਕੈਮੀਕਲਾਂ ਵਾਲਾ।
ਕੈਮੀਕਲ ਵਾਲਾ ਗਾ। ਔਰ ਤੁਸੀਂ ਦੇਖੋ ਵੀ ਦੁੱਧ ਦਾ, ਕੈਮੀਕਲ ਵਾਲੇ ਦੁੱਧ ਦੇ ਵਿੱਚੋਂ ਦੇਸੀ ਘਿਓ ਵੀ ਨਿਕਲ ਆਉਂਦਾ, ਪਨੀਰ ਵੀ ਨਿਕਲ ਆਉਂਦਾ, ਦਹੀਂ ਵੀ ਨਿਕਲ ਆਉਂਦਾ, ਹਰ ਚੀਜ਼ ਬਣਦੀ ਆ।
ਤੇ ਮੈਂ ਤਾਂ ਅਕਸਰ ਇਹ ਗੱਲ ਕਹਿ ਰਿਹਾ ਹੁੰਦਾ ਵੀ ਅਸੀਂ ਪੰਜਾਬੀ ਕੁੱਤਿਆਂ ਵਾਲੇ ਮੋਮੋ ਖਾਂਦੇ ਆ।
ਹਾਂ।
ਆ ਦੇਖੋ, ਹੁਣ ਤੱਕ ਕਹਿੰਦੇ ਸੀ ਵੀ ਚਿਕਨ ਮੋਮੋ ਆ, ਵੈਜ ਮੋਮੋ ਆ, ਫਿਸ਼ ਮੋਮੋ, ਹੁਣ ਡੌਗੀ ਮੋਮੋ ਵੀ ਚੱਲ ਪਏ ਆ।
ਹਾਂ, ਵੈਜ
ਫਿਰ ਤੁਸੀਂ ਹਾਂ ਬਿਲਕੁਲ, ਆ ਮੋਹਾਲੀ ਦੇ ਵਿੱਚ ਮਟੌਰ ਦੇ ਵਿੱਚ ਇੱਕ ਫੈਕਟਰੀ ਫੜੀ ਗਈ ਆ, ਉਹ ਚ ਕੁੱਤਿਆਂ ਦੇ ਸਿਰ ਆ ਜਿਹੜੇ ਉਹ ਫਰਿੱਜ 'ਚ ਪਏ ਸੀ, ਜਿਹੜੇ ਮੋਮੋ ਬਣਾਉਣ ਵਾਲੀ ਕੰਪਨੀ ਆ।
ਹੌਟ ਡੌਗ ਫੜੀ ਗਈ ਆ। ਹਾਂ ਦੇਖੋ,
ਫਿਰ ਤੁਸੀਂ ਦੇਖੋ ਪੈਕਟਾਂ ਵਾਲਾ ਦੁੱਧ ਆ, ਇਹ ਨਹੀਂ ਪਤਾ ਵੀ ਦੁੱਧ ਕਿੱਥੋਂ ਆ ਰਿਹਾ ਤੇ ਕਿਵੇਂ ਆ ਰਿਹਾ।
ਹਾਂ
ਇਹ ਨਹੀਂ ਪਤਾ ਅਸੀਂ ਰੇਹੜੀ ਦੇ ਉੱਤੇ ਜਿਹੜਾ ਗੰਦ ਖਾ ਰਹੇ ਹਾਂ ਉਹ ਕਿਵੇਂ ਬਣਾਇਆ ਗਿਆ। ਬਣੂ ਕੀ ਪੰਜਾਬ ਦਾ ਫਿਰ?
ਉਹੀ ਕਹਿ ਰਿਹਾ, ਜਿਹੜੀ ਇੱਕ ਉਹਦੇ ਵਿੱਚ ਉਹ ਕਿਹੜੀ ਹੁੰਦੀ ਆ ਕਰੀਮ ਜੀ ਪਾਉਂਦੇ ਆਗੇ, ਜਿਹੜੀ ਉਹ ਸਮੋਸਿਆਂ
ਉਹ ਉਹ ਮਾਇਨੀਜ਼ ਕੇ ਪਤਾ ਨਹੀਂ, ਹਾਂ ਮਿਓਨੀਜ਼।
ਮਿਓਨੀਜ਼, ਉਹ ਦੇਖੋ ਬੈਠੇ ਸਾਡੇ ਨਾ ਸਾਹਮਣੇ ਵੀਰ ਪੈਲਸ ਦੇ ਸਾਹਮਣੇ ਇੱਕ ਫਾਸਟ ਫੂਡ ਉਹਨੇ ਮੁੰਡੇ ਨੇ ਸ਼ੁਰੂ ਕੀਤਾ। ਮੈਂ ਵੈਸੇ ਹੀ ਪੁੱਛਿਆ, ਮੈਂ ਕਿਹਾ ਵੀ ਕਿੰਨੇ ਕੁ ਦਾ ਪੈਕਟ ਆ? ਕਹਿੰਦਾ ਭਾਜੀ ਤੀਹ ਰੁਪਏ ਦਾ ਕਿੱਲੋ ਦਾ। ਤੁਸੀਂ ਦੇਖੋ ਸੱਤਰ ਰੁਪਈਏ ਕਿੱਲੋ ਪੰਜਾਬ 'ਚ ਦੁੱਧ ਸ਼ੁੱਧ ਨਹੀਂ ਲੱਭਦਾ, ਉਹ ਤੀਹ ਰੁਪਏ ਕਿੱਲੋ ਕਰੀਮ ਆ। ਉਹ ਗੋਲ ਗੱਪਿਆਂ 'ਤੇ ਵੀ, ਬਰਗਰ 'ਤੇ ਵੀ, ਪੀਜ਼ੇ 'ਤੇ ਵੀ, ਹਰ ਚੀਜ਼ 'ਤੇ ਉਹ ਦੋ ਦੋ ਤਿੰਨ ਤਿੰਨ ਚਮਚ ਪਾ ਦਿੰਦੇ ਆ।
ਹੂੰ।
ਉਹ ਜਾਣੀ ਤਾਂ ਸਰੀਰ ਦੇ ਅੰਦਰ ਹੀ ਉਹ ਕੈਮੀਕਲ ਆ।
ਇੱਕ ਸ਼ੁੱਧ ਖਾਣਾ ਪਚਾਉਣ ਨੂੰ ਪੇਟ ਨੂੰ ਤਿੰਨ ਤਿੰਨ ਚਾਰ ਚਾਰ ਘੰਟੇ, ਛੇ ਛੇ ਘੰਟੇ ਦਾ ਟਾਈਮ ਲੱਗਦਾ, ਇੱਕ ਕੈਮੀਕਲ ਪਚਾਉਣ ਨੂੰ ਕੀ ਲੱਗੂਗਾ?
ਮਤਲਬ ਸਵਾਦਾਂ ਨੇ ਪੱਟ ਲਏ ਪੰਜਾਬੀ।
ਬਿਲਕੁਲ। ਤਿੰਨ ਇੰਚ ਦੀ ਜਿਹੜੀ ਜੀਭ ਆ, ਮੈਂ ਕਈ ਵਾਰੀ ਵੀਡੀਓ 'ਚ ਕਿਹਾ ਵੀ ਇਹ ਤੀਹ ਸਾਲ ਬੰਦੇ ਦੀ ਉਮਰ ਘਟਾ ਦਿੰਦੀ ਆ ਜੇ ਸਵਾਦ ਦੇ ਚੱਕਰ 'ਚ ਪੈ ਗਏ।
ਹੂੰ
ਜੇ ਤੁਸੀਂ ਸਵਾਦ ਦਾ ਚੱਕਰ ਛੱਡਤਾ ਤਾਂ ਤੀਹ ਸਾਲ ਉਮਰ ਵਧਾ ਵੀ ਦਿੰਦੀ ਆ। ਹੁਣ ਸਬਜ਼ੀ ਤੁਸੀਂ ਹਰ ਬੰਦਾ ਕਹੂਗਾ ਕਰਾਰੀ ਤੋਂ ਕਰਾਰੀ, ਟੇਸਟੀ ਤੋਂ ਟੇਸਟੀ, ਕਰੇਲਾ ਨਹੀਂ ਕੋਈ ਖਾ ਕੇ ਰਾਜੀ, ਕੜਵਾ ਗਾ, ਹੈ ਨਾ? ਕੱਦੂ ਨੂੰ ਕੀ ਖਾ ਕੇ ਰਾਜੀ, ਘੀਆ ਕੱਦੂ ਨਹੀਂ ਕੋਈ ਖਾਂਦਾ। ਅਤੇ ਇਹ ਚੀਜ਼ਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ, ਸ਼ਲਗਮ ਨੂੰ ਕੋਈ ਮੂੰਹ ਨਹੀਂ ਲਾਉਂਦਾ, ਜਦ ਕਿ ਜੋ ਨੈਚੁਰਲੀ ਹਰਬਲ ਹੈ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਲਾਹੇਵੰਦ ਆ। ਹਰ ਬੰਦਾ ਕੀ ਹੋ ਗਿਆ ਨਾ, ਬਸ ਹੁਣ ਉਦੋਂ ਜ਼ਿਆਦਾ ਜਿਹੜੀ ਵੱਡੀ ਪ੍ਰੋਬਲਮ ਹੋ ਗਈ ਵੀ ਹਰ ਜਿਹੜਾ ਫਾਸਟ ਫੂਡ ਉਹ ਘਰੇ ਪਹੁੰਚਦਾ ਹੋ ਗਿਆ ਤੁਹਾਡੇ, ਜਿਹੜੀ ਰਹਿੰਦੀ ਖੁੰਦੀ ਕਸਰ ਉਹ ਘਰੇ ਆ ਜਾਂਦਾ, ਵੀਹ ਮਿੰਟਾਂ ਦੇ ਵਿੱਚ ਘਰੇ ਆ ਜਾਂਦਾ।
ਹੂੰ ਘਰੇ ਬੈਠੇ ਟਿਕ ਟਿਕ ਕਰੋ ਮੋਬਾਈਲ ਦੇ ਉੱਤੇ ਤੇ ਵੀਹਾਂ ਮਿੰਟਾਂ 'ਚ ਘਰੇ ਚੀਜ਼। ਹੂੰ
ਔਰ ਪੰਦਰਾਂ ਤੋਂ ਵੀਹ ਪਰਸੈਂਟ ਐਸੇ ਲੋਕ ਆ ਜਿਹੜੇ ਫਾ ਰਾਤ ਨੂੰ ਫਾਸਟ ਫੂਡ ਖਾ ਕੇ ਪੈਂਦੇ ਆ।
ਬਿਲਕੁਲ ਤੁਹਾਡੀ ਗੱਲ ਬਾਬਾ ਜੀ ਇਹ ਗੱਲ ਸਹੀ ਆ। ਮੈਂ ਬਹੁਤ ਸਾਰੇ ਆਪਦੇ ਦੋਸਤਾਂ ਨੂੰ ਜਾਣਦਾ ਜਿਹੜੇ ਕਿ ਆਰਡਰ ਕਰਦੇ ਆ ਕਿ ਚਿਕਨ ਆਹ ਮਿਲ ਜੇ ਸਾਨੂੰ, ਆਹ ਮਟਰ ਪਨੀਰ ਮਿਲ ਜੇ, ਬਟਰ ਪਨੀਰ ਮਿਲ ਜੇ, ਫਲਾਣਾ ਮਿਲ ਜੇ।
ਹੂੰ
ਉਹ ਮੋਬਾਈਲ ਦੇ ਉੱਤੇ ਬੈਠੇ ਵੇਖੀ ਜਾਣਗੇ, ਬੰਦਾ ਚੱਲ ਪਿਆ ਮੋਟਰਸਾਈਕਲ ਤੇ, ਆਹ ਚੌਂਕ 'ਚ ਆ ਗਿਆ। ਮੈਂ ਕਿਹਾ ਇੰਨੇ ਚਿਰ ਚਪੇੜੇ ਕਰ ਲਓ।
ਹਾਂ, ਅੱਛਾ, ਘਰੇ ਰੋਟੀ ਕੋਈ ਬਣਾ ਕੇ ਰਾਜੀ ਨਹੀਂ। ਬਾਹਰ ਵੀ ਜਿਹੜਾ ਹਾਰਟ ਦੇ ਮਰੀਜ਼ ਜ਼ਿਆਦਾ ਹੋ ਗਏ ਨਾ, ਬੱਚੇ ਹਾਰਟ ਦਾ ਸ਼ਿਕਾਰ ਹੋ ਰਹੇ ਹੈ, ਉੱਧਰ ਵੀ ਉਹ ਬੰਦੇ ਘਰੇ ਖਾਣਾ ਬਣਾ ਰਹੇ ਨੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜੇ ਪੰਜ ਪੰਜ ਛੇ ਛੇ ਜਣੇ ਰਹਿੰਦੇ ਆ।
ਹੂੰ ਹੂੰ
ਜਿਹੜਾ ਇੱਕਾ ਦੁੱਕਾ ਰਹਿੰਦਾ ਉਹ ਤਾਂ ਸ਼ਾਮ ਨੂੰ ਆਪਣਾ ਪੈਕਿੰਗ ਫੂਡ ਹੀ ਖਾ ਰਿਹਾ ਗਾ।
ਹੂੰ
ਜਿਹੜਾ ਡੱਬਾ ਬੰਦ ਫੂਡ ਖਾਣਾ ਗਾ ਜਾਂ ਡੱਬਾ ਬੰਦ ਕੋਈ ਵੀ ਪ੍ਰੋਡਕਟ ਖਾਣਾ, ਉਹਦੇ ਵਿੱਚ ਕੈਮੀਕਲ ਪਾਉਣਾ ਹੀ ਪੈਣਾ ਗਾ, ਉਹ ਸਰੀਰ ਲਈ ਹਾਨੀਕਾਰਕ ਹੈ ਹੀ ਹੈਗਾ। ਚਾਹੇ ਬ੍ਰੈਡ ਲਾ ਲਓ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਫੂਡ ਲਾ ਲਓ, ਉਹਨੇ ਹਾਨੀਕਾਰਕ ਸਿਹਤ ਲਈ ਸਾਬਤ ਹੋਣਾ ਹੀ ਹੋਣਾ ਗਾ।
ਕਾੜ੍ਹੇ ਵਾਲੇ ਵੈਦ ਨੂੰ ਇਸ ਵੇਲੇ ਦੁਨੀਆ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਦੇਖਦੀ ਆ।
ਬਿਲਕੁਲ ਜੀ।
ਕਾੜਾ ਬਣਾਉਂਦਿਆਂ, ਕਾੜਾ ਵਰਤਾਉਂਦਿਆਂ, ਕਾੜੇ ਦੀ ਉਡੀਕ ਕਰਦਿਆਂ, ਕਾੜੇ ਪਿੱਛੇ ਲੜਦਿਆਂ ਵੀ ਮੇਰੀ ਵਾਰੀ ਪਹਿਲਾਂ ਆ ਜੇ, ਕਾੜੇ ਦੇ ਲਈ ਕਤਾਰ ਦੇ ਵਿੱਚ ਲੱਗਦਿਆਂ, ਫੋਨ ਦੀਆਂ ਟੱਲੀਆਂ ਖੜਕਾਉਂਦਿਆਂ।
ਹਾਂ,
ਕਦੇ ਸੋਚਿਆ ਸੀ ਵੀ ਭਾਈ ਪੰਜਾਬ ਦੇ ਲੋਕਾਂ ਨੂੰ ਇਸ ਤਰੀਕੇ ਨਾਲ ਕਾੜੇ ਦੀ ਲੋੜ ਵੀ ਪਊਗੀ ਤੇ ਅਸੀਂ ਇਹੋ ਜਿਹਾ ਬਣਾਵਾਂਗੇ ਜਿਹਦੇ ਕਰਕੇ ਲੋਕ ਨਾਲ ਜੁੜਨਗੇ?
ਇਹ ਦੇਖੋ, ਆ ਵੀ ਨਹੀਂ ਸੀ ਸੋਚਿਆ ਵੀ ਤੁਸੀਂ ਵੀ ਇੱਥੇ ਆ ਕੇ ਬੈਠੇਂਗੇ ਹੋ, ਇਹ ਸੁਪਨਾ ਹੀ ਆ, ਹੈ ਨਾ?
ਹਾਂ ਹੂੰ
ਆਪਾਂ ਇਹ ਵੀ ਨਹੀਂ ਸੀ ਸੋਚਿਆ ਵੀ ਕਦੇ ਹਾਰਟ ਦੇ ਮਰੀਜ਼ਾਂ ਦੀਆਂ ਇੰਨੀਆਂ ਲਾਈਨਾਂ ਲੱਗ ਜਾਣਗੀਆਂ, ਵੀ ਲੋਕ ਐ ਲੜਾਈਆਂ ਲੜਨਗੇ ਵੀ ਅਸੀਂ ਕਾੜਾ ਪੀਣਾ।
ਹੂੰ
ਇਹ ਸਭ ਕੁਦਰਤ ਦਾ ਖੇਲ ਹੈ। ਜਦੋਂ ਕੁਦਰਤ ਬੇਅੰਤ ਹੈ, ਉਹਨੇ ਕਿਹੜੇ ਰੰਗ 'ਚ ਤੁਹਾਨੂੰ ਲਿਆ ਕੇ ਖੜਾ ਕਰ ਦੇਣਾ ਉਹਦਾ ਕੋਈ ਨਹੀਂ ਪਤਾ। ਕਿਉਂਕਿ ਅਸੀਂ ਤਾਂ ਗਠੀਆ, ਜੋੜਾਂ ਦਾ ਦਰਦ, ਅਧਰੰਗ, ਲੱਕ ਵਿੱਚ ਹੀ ਲੱਗੇ ਰਹੇ। ਹਾਰਟ 'ਚ ਕਦੋਂ ਤਬਦੀਲ ਹੋ ਗਿਆ, ਕਦੋਂ ਇੰਨੇ ਮਰੀਜ਼ ਆਉਣ ਲੱਗ ਗਏ, ਇਹ ਸਾਰਾ ਤਿੰਨ ਚਾਰ ਸਾਲਾਂ ਦੇ ਵਿੱਚ ਭਾਣਾ ਬਦਲ ਗਿਆ।
ਪਰ ਤੁਸੀਂ ਇਹ ਵੀ ਗੱਲ ਕਹਿੰਦੇ ਕਿ ਭਾਈ ਜਿੱਥੋਂ ਤੇਰੀ ਦਵਾਈ ਚੱਲਦੀ ਆ ਡਾਕਟਰ ਕੋਲੋਂ ਉਹ ਵੀ ਲਈ ਚੱਲ ਤੇ ਨਾਲ ਕਾੜਾ ਵੀ ਪੀ।
ਹੂੰ
ਪਰ ਕੁਝ ਕੁ ਲੋਕਾਂ ਦਾ ਸਵਾਲ ਹੈ ਵੀ ਕੀ ਪਤਾ ਡਾਕਟਰ ਦੀ ਉਸ ਦਵਾਈ ਨਾਲ ਠੀਕ ਹੋ ਰਿਹਾ ਹੋਵੇ।
ਦੇਖੋ, ਜਿਹੜੇ ਹਾਰਟ ਦੇ ਮਰੀਜ਼ ਆਉਂਦੇ ਆ, ਜੇ ਪੰਜ ਸਾਲ ਤੋਂ ਦਵਾਈ ਖਾ ਰਿਹਾ ਉਹ, ਉਹਦੀ ਹਾਰਟ ਪੰਪਿੰਗ ਆ ਗਈ ਪੰਦਰਾਂ ਤੋਂ ਵੀਹ, ਸਾਹ ਉਹਨੂੰ ਚੜ੍ਹ ਰਿਹਾ, ਪੌੜੀਆਂ ਉਹ ਤੋਂ ਨਹੀਂ ਚੜ੍ਹਿਆ ਜਾਂਦਾ, ਤੁਰਿਆ ਉਹ ਤੋਂ ਨਹੀਂ ਜਾਂਦਾ, ਪੰਜ ਸਾਲ ਤੋਂ ਤਾਂ ਉਹਦੀ ਦਵਾਈ ਖਾ ਰਿਹਾ ਗਾ।
ਹੂੰ ਹੂੰ
ਜੇ ਉਹਦੀ ਦਵਾਈ ਨਾਲ ਠੀਕ ਹੋ ਜਾਂਦਾ ਫਿਰ ਉਹ ਸਾਡੇ ਕੋਲੇ ਕਿਉਂ ਆਉਂਦਾ?
ਹੂੰ
ਸਮਝ ਗਏ? ਜਦੋਂ ਅਸੀਂ ਦਵਾਈ ਦਿੰਦੇ ਹਾਂ ਤਾਂ ਉਹਦੇ ਛੇ ਮਹੀਨੇ ਬਾਅਦ ਉਹਦੀ ਦਵਾਈ ਛੁੱਟ ਜਾਂਦੀ ਹੈ। ਐਲੋਪੈਥੀ ਦਵਾਈ ਦੇ ਨਾਲ ਜੇ ਠੀਕ ਹੋ ਜਾਣ ਤਾਂ ਫਿਰ ਸਾਡੇ ਕੋਲੇ ਕੋਈ ਨਾ ਆਵੇ।
ਹੂੰ
ਉੱਥੇ ਤਾਂ ਸਟੰਟ ਪਾ ਕੇ ਸਰਜਰੀਆਂ ਕੀਤੇ ਮਰੀਜ਼ ਇੱਥੇ ਬੈਠੇ ਆ, ਦੇਖੋ ਬਾਹਰ, ਜਿਨ੍ਹਾਂ ਦੀ ਪਹਿਲਾਂ ਸਰਜਰੀ ਹੋ ਗਈ, ਫਿਰ ਬਲੋਕਜ ਹੋ ਗਈ, ਦੋ ਸਟੰਟ ਫੇਰ ਪੈ ਗਏ ਉਹਦੇ।
ਹੂੰ
ਸਮਝ ਗਏ? ਸਟੰਟ ਕੋਈ ਹੱਲ ਨਹੀਂ ਹੈਗਾ, ਸਰਜਰੀ ਕੋਈ ਹੱਲ ਨਹੀਂ, ਤਾਂ ਹੱਲ ਉਹਦਾ ਡਾਈਟ ਚਾਰਟ ਬਦਲਣਾ ਹੱਲ ਹੈ।
ਹੂੰ ਅੱਛਾ, ਤੁਸੀਂ ਇਹ ਵੀ ਗੱਲ ਕਹਿੰਦੇ ਵੀ ਆਹ ਜ਼ਰੂਰ ਖਾਇਆ ਕਰ ਤੇ ਆਹ ਬਿਲਕੁਲ ਨਾ ਖਾਇਆ ਕਰ।
ਜੇ ਬਿਲਕੁਲ ਜੀ, ਅਸੀਂ ਪ੍ਰੋਪਰ ਹਰ ਚੀਜ਼ ਮਾਇਨੇ ਰੱਖਦੀ ਆ। ਅਸੀਂ ਵੀਡੀਓ 'ਚ ਵੀ ਕਹਿੰਦੇ ਆ ਲੋਕਾਂ ਨੂੰ ਵੀ ਜੇ ਡਾਈਟ ਚਾਰਟ ਤੇ ਨਹੀਂ ਚੱਲ ਸਕਦੇ ਤਾਂ ਸਾਡੇ ਕੋਲੇ ਨਾ ਆਇਆ ਕਰੋ।
ਅੱਛਾ।
ਖੁਰਾਕ ਦੇਖੋ, ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਆ। ਨੰਬਰ ਇੱਕ ਕਾੜਾ, ਠੀਕ ਹੈ ਜੀ, ਨੰਬਰ ਦੋ ਮੈਡੀਸਨ, ਨੰਬਰ ਤਿੰਨ ਡਾਈਟ ਚਾਰਟ।
ਹੂੰ
ਤਿੰਨ ਚੀਜ਼ਾਂ ਦਾ ਕੰਬੀਨੇਸ਼ਨ ਆ ਜਿਹੜਾ ਮਰੀਜ਼ਾਂ ਨੂੰ ਠੀਕ ਕਰਦਾ।
ਹੂੰ
ਜੇ ਕਹੀਏ ਇਕੱਲਾ ਕਾੜਾ ਠੀਕ ਕਰ ਦੂ ਜਾਂ ਇਕੱਲੀ ਦਵਾਈ ਠੀਕ ਕਰ ਦੂ ਜਾਂ ਇਕੱਲੇ ਪਰਹੇਜ਼, ਪਰਹੇਜ਼ ਵੀ ਸੇਫ ਕਰ ਲੈਣਗੇ। ਪਰਹੇਜ਼ ਤਾਂ ਬਹੁਤ ਮੈਟਰ ਕਰਦੇ ਆ।
ਵੈਦ ਦੇ ਉੱਤੇ ਭਰੋਸਾ ਕਰਨ ਦਾ ਫਾਰਮੂਲਾ ਕੀ ਹੋਣਾ ਚਾਹੀਦਾ? ਅੱਜ ਮੈਂ ਜਿਵੇਂ ਮੁੱਢ ਦੇ ਵਿੱਚ ਗੱਲ ਕਹੀ ਆ, ਇੰਨੇ ਵੈਦ ਹੋ ਗਏ ਆ। ਮੈਂ ਜਦੋਂ ਤੁਹਾਡੀ ਇੰਟਰਵਿਊ ਕਰਕੇ ਗਿਆ ਕਈ ਮਹੀਨੇ ਪਹਿਲਾਂ, ਉਸ ਤੋਂ ਬਾਅਦ ਮੈਨੂੰ ਘੱਟੋ ਘੱਟ ਪੰਜਾਹ ਵੈਦਾਂ ਦੇ ਫੋਨ ਆ ਗਏ ਵੀ ਸਾਡੀ ਇੰਟਰਵਿਊ ਕਰ ਲਓ, ਸਾਡੀ ਇੰਟਰਵਿਊ। ਮੇਰਾ ਹਾਲਾਂਕਿ ਹਰ ਥਾਂ ਤੇ ਮੇਰੇ ਕੋਲੋਂ ਜਾਇਆ ਵੀ ਨਹੀਂ ਜਾਂਦਾ ਤੇ ਮੇਰਾ ਚਿੱਤ ਵੀ ਨਹੀਂ ਕਰਦਾ ਹਰ ਥਾਂ ਤੇ ਜਾਵਾਂ।
ਹਾਂ, ਦੇਖੋ, ਅਸੀਂ ਸਾਨੂੰ ਜਦੋਂ ਸਾਨੂੰ ਵੀ ਕੋਈ ਪੁੱਛਦਾ ਹੈਗਾ ਹੈ ਨਾ, ਜਾਂ ਅਸੀਂ ਅੰਦਰ ਕਦੇ ਵੀ ਕਿਸੇ ਮਰੀਜ਼ ਦੀ ਤਸੱਲੀ ਕਰਾ ਕੇ ਜਾਂ ਕਦੇ ਸਮਝਾ ਕੇ ਵੀ ਤੂੰ ਬੇਬੇ ਠੀਕ ਹੋ ਜਾਣਾ, ਤੈਨੂੰ ਤਿੰਨ ਮਹੀਨੇ ਬਾਅਦ, ਜਾਣੀ ਕਿ ਅਸੀਂ ਤਸੱਲੀ ਕਰਾ ਕੇ ਜਾਂ ਸਮਝਾ ਬੁਝਾ ਕੇ ਉਹਨੂੰ ਦਵਾਈ ਨਹੀਂ ਦਿੰਦੇ।
ਹੂੰ
ਅਸੀਂ ਕਹੀਦਾ ਵੀ ਬਾਹਰ ਮਰੀਜ਼ਾਂ ਤੋਂ ਤਸੱਲੀ ਕਰ ਲਓ, ਆਪਸ 'ਚ ਗੱਲਾਂ ਕਰੋ, ਬਾਹਰ ਸੌ ਮਰੀਜ਼ ਬੈਠਾ, ਉਹਨਾਂ ਨੂੰ ਪੁੱਛੋ ਵੀ ਤੁਹਾਡਾ ਪਹਿਲਾਂ ਕੀ ਹਾਲ ਸੀਗਾ, ਅੱਜ ਤੁਸੀਂ ਕਿਵੇਂ ਹੋ।
ਬਿਲਕੁਲ, ਆਪਸ 'ਚ ਗੱਲਾਂ ਕਰੋ, ਹੂੰ
ਫੋਨ 'ਤੇ ਵੀ ਜਦੋਂ ਸਾਨੂੰ ਪੁੱਛਦੇ ਆ ਲੋਕ, ਜਦੋਂ ਕਈ ਵਾਰੀ ਫੋਨ ਆਉਂਦਾ ਜੀ ਕੀ ਗਰੰਟੀ ਆ ਜੀ, ਅਸੀਂ ਕਹੀਦਾ ਜੀ ਤੁਸੀਂ ਕੋਈ ਗਰੰਟੀ ਨਹੀਂ ਹੈਗੀ, ਤੁਸੀਂ ਪਹਿਲਾਂ ਆ ਕੇ ਮਰੀਜ਼ਾਂ ਨੂੰ ਮਿਲੋ, ਉਹਨਾਂ ਨਾਲ ਸਲਾਹ ਮਸ਼ਵਰਾ ਕਰੋ, ਸਮਾਂ ਕੱਢੋ, ਫਿਰ ਤੁਸੀਂ ਕੋਈ ਗੱਲ ਨਹੀਂ, ਜੇ ਉਹ ਹਫਤੇ ਵੀ ਦਵਾਈ ਨਹੀਂ ਲੈਣੀ ਅਗਲੇ ਹਫਤੇ ਆ ਕੇ ਲਓ, ਪਹਿਲਾਂ ਤਸੱਲੀ ਕਰ ਲਓ, ਜੇ ਤੁਹਾਡਾ ਮਨ ਬਣੂਗਾ ਫਿਰ ਆਓ।
ਸਮਾਂ ਕੱਢੋ ਥੋੜ੍ਹਾ ਜਿਹਾ। ਹੂੰ ਹੂੰ
ਦੇਖੋ ਜੀ, ਜੇ ਇੰਨਾ ਮਰੀਜ਼ ਬੋਲਦਾ, ਮੇਰੇ ਪੇਜ 'ਤੇ ਘੱਟੋ ਘੱਟ ਦਸ ਹਜ਼ਾਰ ਬੰਦਾ ਹੋ ਗਿਆ ਹੋਊਗਾ, ਹੈ ਨਾ, ਅਤੇ ਦਸ ਹਜ਼ਾਰ ਬੰਦਾ ਕੋਈ ਛੋਟਾ ਤਾਂ ਹੈ ਨਹੀਂ ਗਾ, ਘੱਟੋ ਘੱਟ ਪੰਜ ਸੌ ਚੈਨਲ ਆ ਕੇ ਬੈ- ਚਲਿਆ ਗਿਆ ਹੋਊਗਾ।
ਪਰ ਮੈਨੂੰ ਇੱਕ ਸਵਾਲ ਹੋਰ ਕਿਸੇ ਸੱਜਣ ਨੇ ਭੇਜਿਆ, ਸ਼ਾਇਦ ਸਰਦਾਰ ਗੁਰਮੁਖ ਸਿੰਘ ਨੇ ਕਿਤੋਂ ਜਾਂ ਕਿਤੋਂ ਹੋਰ, ਉਹ ਕਹਿੰਦੇ ਵੀ ਜੇ ਕਾੜੇ ਨਾਲ ਬੰਦੇ ਠੀਕ ਹੁੰਦੇ ਫਿਰ ਸਟੰਟ ਲੋਕ ਕਿਉਂ ਪਾਉਣਗੇ, ਫਿਰ ਵੱਡੇ ਵੱਡੇ ਹਸਪਤਾਲ ਬੰਦ ਹੋ ਜਾਣਗੇ, ਲੁਧਿਆਣੇ ਵਿੱਚ ਹੀਰੋ ਹਾਰਟ ਕਿਵੇਂ ਚੱਲੂਗਾ?
ਹੂੰ ਹਾਂ
ਲੋਕਾਂ ਦਾ ਇੱਕ ਇਹ ਵੀ ਪੱਖ ਆ।
ਦੇਖੋ, ਅਸੀਂ ਤਾਂ ਕਹਿੰਦੇ ਨਹੀਂ ਵੀ ਹੀਰੋ ਹਾਰਟ ਮਾੜਾ ਗਾ, ਅਸੀਂ ਤਾਂ ਕਹਿੰਦੇ ਹੀਰੋ ਹਾਰਟ ਤਾਂ ਸਾਡੇ ਲਈ ਬ- ਬਹੁਤ ਵਧੀਆ ਚੀਜ਼ ਆ, ਜਿਹੜਾ ਲੋਕਾਂ ਨੂੰ ਬਚਾ ਲੈਂਦਾ, ਫਿਰ ਅਸੀਂ ਉਹਦਾ ਇਲਾਜ ਕਰ ਲੈਂਦੇ ਹਾਂ। ਜੇ ਹੀਰੋ ਹਾਰਟ ਨਾ ਹੋਵੇ ਤਾਂ ਸਾਡੇ ਕੋਲੇ ਲੋਕ ਬਚਣ ਕੇ ਆਉਣਗੇ ਕਿੱਥੋਂ?
ਹੂੰ ਹੂੰ
ਹੀਰੋ ਹਾਰਟ ਉਹ ਆਪਣੀ ਥਿਊਰੀ ਦੇ ਨਾਲ ਆਪਣਾ ਇਲਾਜ ਕਰਦੇ ਆ, ਜੋ ਉਹਨਾਂ ਨੂੰ ਪੜ੍ਹਾਇਆ ਗਿਆ ਉਹਨਾਂ ਨੇ ਉਹੀ ਇਲਾਜ ਕਰਨਾ। ਅਸੀਂ ਆਪਣਾ ਆਯੁਰਵੈਦਿਕ ਦੀ ਥਿਊਰੀ ਦੇ ਅਕੋਰਡਿੰਗ ਇਲਾਜ ਕਰਦੇ ਹਾਂ।
ਜਦੋਂ ਇਹਨਾਂ ਨੂੰ ਐਮਰਜੈਂਸੀ ਪੈਂਦੀ ਆ ਤਾਂ ਇਹ ਹੀਰੋ ਹਾਰਟ ਜਾਂ ਡੀਐਮਸੀ ਜਾਂ ਸੀਐਮਸੀ, ਪੀਜੀਆਈ, ਵੱਡੇ ਵੱਡੇ ਹਸਪੀਟਲ ਵਾਲੇ ਇਹਨਾਂ ਨੂੰ ਬਚਾ ਲੈਂਦੇ ਆ, ਕਿਉਂਕਿ ਉਹ ਫੈਸਿਲਿਟੀ ਅਸੀਂ ਨਹੀਂ ਦੇ ਸਕਦੇ।
ਹੂੰ
ਜਦੋਂ ਉੱਥੇ ਬਚ ਜਾਂਦੇ ਨੇ ਤੇ ਸਾਡੇ ਕੋਲ ਆ ਜਾਂਦੇ ਨੇ।
ਹੂੰ
ਜੇ ਉੱਥੇ ਬਚਣਗੇ ਨਹੀਂ ਤਾਂ ਸਾਡੇ ਕੋਲ ਕਿੱਥੋਂ ਆ ਜਾਣਗੇ?
ਜਿਹੜੀਆਂ ਜੜੀ ਬੂਟੀਆਂ ਤੁਸੀਂ ਪਾਉਂਦੇ ਹੋ ਕਾੜੇ ਦੇ ਵਿੱਚ, ਮੇਰਾ ਖਿਆਲ ਵੀ ਕਾਫੀ ਉਹਦੇ 'ਚ ਸਮਾਨ ਪੈਂਦਾ।
ਬਿਲਕੁਲ
ਤੁਸੀਂ ਅਚਾਨਕ ਜਾ ਕੇ ਕੋਈ ਉਹਦੇ 'ਚ ਪੁੜੀ ਖੋਲ ਕੇ ਪਾਈ ਉਸ ਤੌੜੀ ਦੇ ਵਿੱਚ, ਉਹ ਤੁਸੀਂ ਕਿਹਾ ਜੀ ਕਿ ਇਹਦੇ 'ਚ ਪੰਦਰਾਂ ਜਾਂ ਅਠਾਰਾਂ ਚੀਜ਼ਾਂ ਦਾ ਕੋਈ ਮਿਕਸਚਰ ਆ।
ਬਿਲਕੁਲ ਜੀ। ਟੋਟਲ ਇਹ ਸਤਾਈ ਅਠਾਈ ਤਰ੍ਹਾਂ ਦਾ ਜਾਣੀ ਕਿ ਕਾੜੇ 'ਚ ਸਮਾਨ ਪੈਂਦਾ ਹੈਗਾ। ਫਿਰ ਮੈਡੀਸਨ ਲੱਗਦੀ ਹੈਗੀ। ਮੈਡੀਸਨ ਦੇ ਵਿੱਚ ਦੇਖੋ ਤੁਸੀਂ ਕੈਮਰਾ ਘੁਮਾ ਦਿਓ ਵੀ ਅਲੱਗ-ਅਲੱਗ ਤਰ੍ਹਾਂ ਦੇ ਕਿੰਨੇ ਪ੍ਰੋਡਕਟ ਪਏ ਆ, ਉੱਤੇ ਵੀ ਹਾਲ ਭਰਿਆ ਪਿਆ ਹੈਗਾ, ਹੈ ਨਾ, ਅਤੇ ਹਜ਼ਾਰਾਂ ਤਰ੍ਹਾਂ ਦੀ ਮੈਡੀਸਨ ਹੈਗੀ।
ਹੂੰ
ਅਤੇ ਇਹਦੇ ਵਿੱਚ well qualified person G M S, B M S doctor ਨੇ। ਇਹ ਨਹੀਂ ਹੈਗਾ ਵੀ ਕੋਈ ਇਕੱਲਾ ਕਾੜਾ ਬਾਹਰ, ਜੇ ਇਕੱਲਾ ਕਾੜਾ ਹੀ ਹੋਵੇ ਫਿਰ ਤਾਂ ਬਾਹਰ ਮੈਂ ਇੱਕ ਉਹ ਟੱਬ ਭਰ ਕੇ ਬਹਿ ਜਿਆ ਕਰਾਂ, ਸਿਰ 'ਤੇ ਹੱਥ ਰੱਖੀ ਚੱਲਾਂ ਅਤੇ ਕਾੜਾ ਪਿਲਾਈ ਚੱਲਾਂ, ਅੰਦਰ ਹੀ ਨਾ ਆਉਣ ਦੇਵਾਂ ਮਰੀਜ਼ਾਂ ਨੂੰ, ਲਾਈਨਾਂ ਲੱਗੀਆਂ ਹੋਣ।
ਹੂੰ ਤੇ ਪਿਆਈ ਚਲੋ। ਹੂੰ
ਉਹ ਕੋਈ ਥਿਊਰੀ ਨਹੀਂ। ਜਦ ਕਿ ਇਹ ਦੱਸਦੇ ਆ ਨਾ, ਜਿਵੇਂ ਅਸਥਮਾ 'ਚ ਵੀ ਕਾੜਾ ਲੱਗਦਾ ਆਪਣਾ, ਹੈ ਨਾ, ਕਾਫੀ ਬਿਮਾਰੀਆਂ ਦੇ ਵਿੱਚ ਕਾੜਾ ਹੀ ਲੱਗਦੇ, ਉਹ ਕਾੜੇ ਵਾਲਾ ਇੱਕ ਨਾਮ ਪੈ ਗਿਆ ਵੀ ਕਾੜਾ ਪਿਲਾਉਂਦੇ ਨੇ।
ਹੂੰ
ਜਦੋਂ ਹੁਣ ਕੋਈ ਮਰੀਜ਼ ਕਿਸੇ ਨੂੰ ਦੱਸਦਾ, ਉਹਨੂੰ ਇਹ ਨਹੀਂ ਕਹਿੰਦਾ ਵੀ ਉੱਥੇ ਜਾ ਕੇ ਦਵਾਈ ਲੈ ਲੈ, ਉਹ ਕਹਿੰਦਾ ਜਾ ਕੇ ਕਾੜਾ ਪੀ ਆ।
ਹੂੰ
ਹੁਣ ਕੱਲ੍ਹ ਮੈਨੂੰ ਇੱਕ ਪੁਲਿਸ ਵਾਲੇ ਵਧੀਆ ਅਫਸਰ ਦਾ ਫੋਨ ਆਇਆ, ਉਹਦੀ ਮਾਤਾ ਨੂੰ ਕੈਂਸਰ ਹੋ, ਕਹਿੰਦਾ ਜੀ ਕਾੜਾ ਪੀਣ ਆਉਣਾ ਸੀਗਾ।
ਅੱਛਾ।
ਜਾਣੀ ਕਿ ਦੱਸਦੇ ਲੋਕ ਆਪਣੇ ਅੰਦਾਜ਼ ਨਾਲ ਨੇ, ਉਹ ਫਿਰ ਆਪਣੇ ਅੰਦਾਜ਼ 'ਚ ਹੀ ਅਗਲਾ ਸਮਝ ਜਾਂਦਾ, ਜਦ ਕਿ ਤਾਂ ਇੱਕ ਥਿਊਰੀ ਹੈ ਇਹ।
ਹੂੰ
ਅੱਛਾ, ਹਰ ਬੰਦੇ ਦਾ ਅਸੀਂ ਇਲਾਜ ਵੀ ਨਹੀਂ ਕਰ ਸਕਦੇ, ਸੌ ਚੋਂ ਦੋ ਚਾਰ ਸਾਨੂੰ ਮੋੜਨੇ ਵੀ ਪੈ ਜਾਂਦੇ ਆ।
ਉਹ ਕਿਉਂ?
ਜਿਨ੍ਹਾਂ ਦਾ ਅਸੀਂ ਨਹੀਂ ਇਲਾਜ ਕਰ ਸਕਦੇ, ਉਹਨਾਂ ਦਾ ਇਹ ਗੰਭੀਰ ਵਿਸ਼ਾ ਹੁੰਦਾ, ਨਹੀਂ ਸਾਡੀ ਸਮਝ 'ਚ ਆਉਂਦਾ, ਤਾਂ ਉਹਨਾਂ ਨੂੰ ਮੋੜ ਦੇਈਦਾ।
ਤੁਸੀਂ ਕਹਿੰਦੇ ਵੀ ਕਿਤੇ ਹੋਰ ਜਾ ਕੇ ਦੇਖ ਲਓ, ਪਰ ਸਾਡੀ ਸਮਰੱਥਾ ਨਹੀਂ ਆ।
ਬਿਲਕੁਲ ਸਾਡੀ ਸਮਝ ਤੋਂ ਬਾਹਰ ਹੈ ਉਹ ਕੰਮ।
ਹੂੰ
ਜ਼ਰੂਰੀ ਤਾਂ ਨਹੀਂ ਵੀ ਅਸੀਂ ਸੌ ਪਰਸੈਂਟ ਮਰੀਜ਼ਾਂ ਨੂੰ ਖੁਸ਼ ਹੀ ਕਰ ਸਕਦੇ ਹਾਂ, ਰੱਬ ਤਾਂ ਹੈ ਨਹੀਂ।
ਹੂੰ
ਬਾਕੀ ਸਾਰੇ ਨਾਲੋਂ ਜਾਣੀ ਕਿ ਸਾਡੇ ਲਈ ਇਹ ਪਰਮਾਤਮਾ ਦੀ ਕਿਰਪਾ ਵੀ ਸਾਡੇ 'ਤੇ ਪਲੱਸ ਪੁਆਇੰਟ ਆ ਵੀ ਸਾਡੇ ਕੋਲ ਹਜ਼ਾਰਾਂ ਮਰੀਜ਼ ਨੇ ਠੀਕ ਹੋਏ, ਔਰ ਜਿੱਥੇ ਵੀ ਅਸੀਂ ਜਾਂਦੇ ਹਾਂ ਉੱਥੇ ਹੁੰਦੇ ਵੀ ਨੇ, ਔਰ ਬੰਦਾ ਉਹਨਾਂ ਤੋਂ ਟਰਾਈ ਕਰ ਸਕਦਾ।
ਹੂੰ ਮੈਨੂੰ ਜਦੋਂ ਮੈਂ ਅੰਦਰ ਦਾਖਲ ਹੋ ਰਿਹਾ ਸੀ ਤੇ ਮੈਨੂੰ ਇੱਕ ਸੱਜਣ ਮਿਲੇ ਆ, ਉਹ ਕਹਿੰਦੇ ਜੀ ਮੈਂ ਆਸਟ੍ਰੇਲੀਆ ਤੋਂ ਆਇਆ।
ਹੂੰ ਹਾਂਜੀ।
ਕਹਿੰਦੇ ਜੀ ਮੇਰੇ ਵੱਲੋਂ ਤੁਸੀਂ ਦੋ ਸਵਾਲ ਕਹਿਓ।
ਹੂੰ
ਇੱਕ ਤਾਂ ਕਹਿੰਦੇ ਜੀ ਕਿ ਇੱਥੇ ਲੁਧਿਆਣੇ ਦੇ ਵਿੱਚ ਥਾਂ ਬਹੁਤ ਭੀੜੀ ਆ, ਇਹਨੂੰ ਥਾਂ ਨੂੰ ਖੁੱਲੀ ਕਰੋ, ਜੋ ਸੱਚੀ ਮੁੱਚੀ ਐਵੇਂ ਆ।
ਹੂੰ ਹੂੰ
ਇੱਕ ਉਹ ਕਹਿੰਦੇ ਜੀ ਕਿ ਸਾਨੂੰ ਲੱਗਾ ਵੀ ਭਾਅ ਥੋੜਾ ਜਿਹਾ ਵੱਧ ਆ।
ਹੂੰ
ਇਹ ਦੋਵਾਂ ਦੇ ਉੱਤਰ ਦੇ ਦਿਓ।
ਦੇਖੋ, ਥਾਂ ਦਾ ਤਾਂ ਜਿੱਥੇ ਵੀ ਅਸੀਂ ਨਾ ਕਈ ਵਾਰੀ ਟਰਾਈ ਕੀਤੀ ਆ, ਜੇ ਕਿਤੇ ਥਾਂ ਖੁੱਲ੍ਹੀ ਮਿਲਦੀ ਆ ਉੱਥੇ ਦੋ ਸੌ ਗੱਡੀ ਖੜ੍ਹਨ ਦੀ ਜਗ੍ਹਾ ਨਹੀਂ ਹੁੰਦੀ, ਪਾਰਕਿੰਗ ਦੀ ਸਮੱਸਿਆ ਆਉਂਦੀ ਆ।
ਹੂੰ
ਅਤੇ ਇੱਦੋਂ ਅੱਗੇ ਜਗ੍ਹਾ ਪਈ ਆ ਆਪਣੀ, ਉੱਥੇ ਸਿਸਟਮ ਦੇ ਅਕੋਰਡਿੰਗ ਬਣਾਵਾਂਗੇ ਅਤੇ ਉੱਥੇ ਚਲੋ ਜਗ੍ਹਾ ਦਾ ਮਸਲਾ ਹੱਲ ਹੋ ਜਾਊਗਾ। ਰਹੀ ਗੱਲ ਰੇਟ ਦੀ, ਦੇਖੋ ਡੇਢ ਡੇਢ ਦੋ ਦੋ ਲੱਖ ਦਾ ਸਟੰਟ ਪਾਉਂਦੇ ਆ ਅੱਜ ਦੇ ਟਾਈਮ ਦੇ ਵਿੱਚ, ਚਾਰ ਚਾਰ ਲੱਖ ਲਾਏ ਵੀ ਨੇ ਇੱਥੇ, ਪੰਜ ਪੰਜ ਲੱਖ ਲਾਏ ਵੀ ਨੇ, ਦਸ ਦਸ ਲੱਖ ਲਾਏ ਵੀ ਇੱਥੇ ਖੜ੍ਹੇ ਹੈਗੇ।
ਹੂੰ
ਉਹਨਾਂ ਨਾਲੋਂ ਸਾਡਾ ਬਹੁਤ ਘੱਟ ਰੇਟ ਹੈ।
ਹੂੰ
ਜੇ ਅਸੀਂ ਕੰਪਨੀਆਂ ਦੇ ਵਿੱਚ ਜਾਂ ਦਵਾਈ ਦੇ ਵਿੱਚ ਕੰਪਰੋਮਾਈਜ਼ ਨਹੀਂ ਕਰਦੇ। ਜੇ ਅੱਜ ਇੰਨੀ ਦੁਨੀਆ ਬੋਲਦੀ ਆ ਤਾਂ ਉਹਦਾ ਕਾਰਨ ਆ ਕਿ ਸਾਡੀ ਦਵਾਈ ਦੀ ਕੁਆਲਿਟੀ ਬਹੁਤ ਹਾਈ ਆ।
ਹੂੰ।
ਵੀ ਜੇ ਮੈਂ ਦਵਾਈ ਦੇ ਵਿੱਚ ਕੋਈ ਕਮੀ ਪੇਸ਼ੀ ਕਰੂੰਗਾ ਤਾਂ ਰਿਜ਼ਲਟ ਡਾਊਨ ਹੋ ਜਾਊਗਾ।
ਹੂੰ।
ਰਿਜ਼ਲਟ ਤਾਂ ਡਾਊਨ ਹੋਣ ਨਹੀਂ ਦੇਣਾ। ਦਵਾਈਆਂ ਦੇ ਤੁਸੀਂ ਕਿਸੇ ਵੀ ਤੁਹਾਡਾ ਕੋਈ ਯਾਰ ਦੋਸਤ ਮਿੱਤਰ ਕੋਈ ਡਾਕਟਰ ਮੈਡੀਕਲ ਸਟੋਰ ਵਾਲਾ ਹੋਊਗਾ ਨਾ, ਉਹਨੂੰ ਤੁਸੀਂ ਪੁੱਛ ਕੇ ਦੇਖਿਓ ਵੀ ਜਿਹੜੀਆਂ ਸਟੈਂਡਰਡ ਦੀਆਂ ਕੰਪਨੀਆਂ ਨੇ ਵੀ ਰੇਟ ਮਹੀਨੇ ਬਾਅਦ ਵਧਾ ਰਹੀਆਂ ਨੇ ਜਾਂ ਛੇ ਸਾਲ ਬਾਅਦ ਵਧਾ ਰਹੀਆਂ ਨੇ। ਹਰ ਮਹੀਨੇ ਰੇਟ ਵਧ ਰਿਹਾ ਜੀ।
ਹੂੰ ਹੂੰ।
ਜਦੋਂ ਵੀ ਕਿਸੇ ਕੰਪਨੀ ਦਾ ਨਵਾਂ ਲਾਟ ਬਣਦਾ ਉਹਦਾ ਰੇਟ ਵੱਧ ਜਾਂਦਾ। ਜੇ ਅੱਜ ਇੱਕ ਸੌ ਛੇ ਰੁਪਈਏ ਡੱਬੀ 'ਤੇ ਲਿਖਿਆ ਨਾ, ਤਾਂ ਦੂਜੇ ਦਿਨ ਦੋ ਸੌ ਛੱਬੀ ਜਾਂ ਦੋ ਸੌ ਵੀਹ ਹੋ ਜਾਊਗਾ।
ਹੂੰ।
ਇੰਨੀ ਤੇਜ਼ੀ ਨਾਲ ਕਰੋਨਾ ਤੋਂ ਬਾਅਦ ਰੇਟ ਵੱਧ ਰਹੇ ਨੇ। ਅਤੇ ਇਸ ਕਰਕੇ ਦੇਖੋ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਆ ਵੀ ਜਿੰਨਾ ਘੱਟ ਤੋਂ ਘੱਟ ਕਰ ਸਕਦੇ ਅਸੀਂ ਉਹਨੇ 'ਤੇ ਸੀਮਤ ਆ।
ਹੂੰ
ਬਾਕੀ ਜੇ ਉਸ ਮੁਤਾਬਕ ਲਾਉਂਦੇ ਆ ਉਹਨਾਂ ਨਾਲੋਂ ਅਸੀਂ ਬਹੁਤ ਘੱਟ ਪੈਸੇ ਲੈਂਦੇ।
ਹੂੰ। ਕੋਈ ਹੋਰ ਐਸੀ ਕੋਈ ਇੱਕ ਉਦਾਹਰਨ ਹੁੰਦੀ, ਜਿਵੇਂ ਮੈਂ ਹੁਣ ਪੱਤਰਕਾਰਤਾ ਦੇ ਵਿੱਚ ਵਿਚਰਦਾ, ਕਦੇ ਕਦੇ ਮੈਨੂੰ ਕੋਈ ਐਸੀ ਸ਼ਖਸੀਅਤ ਮਿਲਦੀ, ਮੈਂ ਕਹਿੰਦਾ ਵੀ ਯਾਰ ਇਹੋ ਜਿਹੇ ਵੀ ਮਨੁੱਖ ਹੁੰਦੇ ਆ, ਅਸੀਂ ਇਹਨਾਂ ਵਰਗੇ ਹੈ ਨਹੀਂ। ਤੁਸੀਂ ਵੀ ਇਸ ਸਫ਼ਰ ਦੇ ਵਿੱਚ ਕਦੇ ਕੋਈ ਇਹੋ ਜਿਹਾ ਮਰੀਜ਼ ਦੇਖਿਆ ਹੋਵੇ ਜਿਹੜਾ ਕਾੜ੍ਹੇ ਨਾਲ ਠੀਕ ਹੋਇਆ ਹੋਵੇ, ਤੁਹਾਡੇ ਚੇਤੇ ਦੇ ਵਿੱਚ ਛਪ ਗਿਆ ਹੋਵੇ ਵੀ ਯਾਰ ਆਹ ਤਾਂ ਕੁਦਰਤੀ ਕ੍ਰਿਸ਼ਮਾ ਹੋ ਗਿਆ?
ਬਿਲਕੁਲ, ਜਿਹੜਾ ਪਹਿਲਾ ਮਰੀਜ਼ ਸੀ ਅਸੀਂ ਸੋਚਿਆ ਵੀ ਨਹੀਂ ਸੀਗਾ, ਹਲੇ ਵੀ ਹੈਗੇ ਆ, ਉਹਨਾਂ ਦਾ ਨੰਬਰ ਵੀ ਹੈਗਾ, ਭਾਈ ਨਾਲ ਸਾਡਾ ਬੜਾ ਪਿਆਰ ਹੈਗਾ। ਆਪਾਂ ਇਹ ਸੋਚ ਕੇ ਥੋੜ੍ਹੀ ਦਵਾਈ ਦਿੱਤੀ ਸੀ ਵੀ ਠੀਕ ਹੀ ਹੋ ਜਾਣਗੇ, ਇਹਨਾਂ ਦੀ ਬਲੋਕ ਜੀ ਖੁੱਲ੍ਹ ਜੂਗੀ, ਹੈ ਨਾ।
ਹੂੰ
ਅਤੇ ਜਦੋਂ ਉਹ ਠੀਕ ਹੋਏ ਫਿਰ ਸਾਡੇ ਉਹ ਅੱਗੇ ਦੇ ਅੱਗੇ ਮਰੀਜ਼ ਵਧਿਆ ਅਤੇ ਅੱਜ ਉਹ ਲਾਈਨਾਂ ਲੱਗ ਗਈ।
ਹੂੰ
ਜਾਣੀ ਕਿ ਮੈਂ ਕਹਿੰਦਾ ਵੀ ਜਦੋਂ ਕੁਦਰਤ ਨੇ ਕੁਛ ਕਰਾਉਣਾ ਹੁੰਦਾ ਉਹ ਆਪੇ ਹੀ ਖੇਡ ਰਚਦਾ,
ਹੂੰ।
ਉਹ ਆਪਣੇ ਆਪ ਰਾਹ ਤਿਆਰ ਹੁੰਦੇ ਜਾਂਦੇ ਨੇ। ਜਿੱਥੇ ਪਰਮਾਤਮਾ ਨੇ ਪਹੁੰਚਾਉਣਾ, ਇੰਨੇ ਬੰਦਿਆਂ ਦੇ ਤੁਹਾਡਿਆਂ ਵਰਗਿਆਂ ਦੇ ਦਰਸ਼ਨ ਕਰਨੇ ਜਾਂ ਇੰਨੀ ਸੰਗਤ ਦੇ ਦਰਸ਼ਨ ਕਰਨੇ, ਇਹ ਸਭ ਪਰਮਾਤਮਾ ਦਾ ਖੇਲ ਹੈ।
ਇੱਕ ਹੋਰ ਬੜਾ ਜਾਣੇ ਜਾਂਦੇ ਸਵਾਲ ਕਿ ਇੱਥੇ ਆਏ ਕੋਈ ਫਰੀਦਕੋਟ ਤੋਂ ਆਇਆ, ਕੋਈ ਕੁਰੂਕਸ਼ੇਤਰ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਬਰਨਾਲੇ ਤੋਂ, ਕੋਈ ਬਠਿੰਡੇ ਤੋਂ, ਪਰ ਬੰਦੇ ਤਾਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਆ ਜਿਹੜੇ ਕਿ ਕਾੜ੍ਹਾ ਪੀਣਾ ਚਾਹੁੰਦੇ ਹੋਣਗੇ। ਹੁਣ ਇਹ ਤਾਂ ਹੈ ਨਹੀਂ ਵੀ ਕਾੜ੍ਹਾ ਆਪਾਂ ਪੋਸਟ ਕਰਤਾ ਤੇ ਕਾੜ੍ਹਾ ਪਹੁੰਚ ਗਿਆ, ਤੱਤਾ ਕਰਕੇ ਪੀ ਲਿਆ। ਉਹਦਾ ਹੱਲ ਕੀ ਹੈ ਵੀ ਜੇਕਰ ਵਿਦੇਸ਼ ਦੇ ਵਿੱਚੋਂ ਕੋਈ ਇੱਥੇ ਕਹਿੰਦਾ ਜੀ ਕਿ ਮੈਥੋਂ ਆਇਆ ਨਹੀਂ ਜਾਣਾ, ਜੇ ਆਇਆ ਵੀ ਹੈ ਤਾਂ ਉਹ ਇੰਨੇ ਕੁ ਸਮੇਂ ਲਈ ਆਇਆ ਹੁੰਦਾ ਵੀ ਜੇ ਇੱਕ ਜਾਂ ਦੋ ਹਫ਼ਤੇ ਰਹੂਗਾ, ਫਿਰ ਉਹਦਾ ਹੱਲ ਕੀ ਹੈ ਜੀ?
ਦੇਖੋ, ਜਿਹੜੇ ਅੱਜ ਵੀ ਇੱਥੇ ਤੁਹਾਨੂੰ ਅਮਰੀਕਾ ਤੋਂ ਆਏ, ਇੱਕ ਆਸਟ੍ਰੇਲੀਆ ਤੋਂ ਆਏ ਨੇ।
ਹੂੰ।
ਆਸਟ੍ਰੇਲੀਆ ਵਾਲੇ ਦਵਾਈ ਲੈ ਗਏ ਅੱਜ। ਇਹ ਜਿਹੜੇ ਕਾੜ੍ਹੇ ਹੁੰਦੇ ਆ ਫਿਰ ਉਹਨਾਂ ਦਾ ਨਾ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ। ਜੇ ਇੱਥੇ ਛੇ ਤੋਂ ਸੱਤ ਮਹੀਨੇ ਲੱਗਦੇ, ਉੱਥੇ ਸਾਲ ਲੱਗ ਜਾਂਦਾ।
ਅੱਛਾ,
ਦਵਾਈ 'ਚ ਥੋੜ੍ਹਾ ਜਿਹਾ ਫਿਰ ਉਹ ਫਰਕ ਆ। ਜਿਹੜੀ ਇੱਥੇ ਦਵਾਈ ਆਪਾਂ ਕਾੜ੍ਹਾ ਪਿਲਾਉਂਦੇ ਆ, ਉਹ ਕਾੜ੍ਹਾ ਫਿਰ ਉੱਥੇ ਦਿੰਦੇ ਹਾਂ ਅਸੀਂ ਤਿਆਰ ਕਰਕੇ ਉਹਨਾਂ ਨੂੰ, ਉੱਥੇ ਵੀ ਉਹਨਾਂ ਦਾ ਇਲਾਜ ਹੁੰਦਾ, ਘਰੇ ਤਿਆਰ ਕੀਤਾ ਜਾਂਦਾ, ਸਾਰੀ ਕੰਟਰੀਆਂ 'ਚ ਦਵਾਈ ਜਾਂਦੀ ਹੈ, ਪਰ ਉੱਥੇ ਜਾ ਕੇ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ।
ਵੀ ਇਹ ਘਰੇ ਤਿਆਰ ਕਰ ਲਿਓ। ਹੂੰ
ਇਹ ਕਾੜ੍ਹੇ ਦਾ ਥੋੜ੍ਹਾ ਜਿਹਾ ਅਸਰ ਜ਼ਿਆਦਾ ਹੁੰਦਾ, ਉਹਦਾ ਥੋੜ੍ਹਾ ਜਿਹਾ ਅਸਰ ਘੱਟ ਹੋ ਜਾਂਦਾ, ਚਾਲੀ ਤੀਹ ਚਾਲੀ ਪਰਸੈਂਟ ਰਹਿ ਜਾਂਦਾ, ਉਹੀ ਟਾਈਮ ਜ਼ਿਆਦਾ ਲੱਗ ਜਾਂਦਾ, ਤਿੰਨ ਚਾਰ ਮਹੀਨੇ, ਪਰ ਠੀਕ ਹੋ ਜਾਂਦੇ ਆ ਬੰਦੇ।
ਹੂੰ। ਰਿਜ਼ਲਟ ਇੱਕੋ ਜਿਹਾ ਹੀ ਆ।
ਇੱਕੋ ਜਿਹੇ ਸੇਮ ਆ ਜੀ, ਬਾਹਰ ਰਿਪੋਰਟਾਂ ਪਈਆਂ ਫੋਨ 'ਤੇ ਸੇਵ ਨੇ।
ਹੂੰ।
ਵਧੀਆ ਗੱਲ ਆ।
ਬਿਲਕੁਲ।
ਪਰ ਕੀ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਵੀ ਅੱਜ ਪੰਜਾਬ ਦੇ ਲੋਕਾਂ ਦੇ ਪ੍ਰਤੀ ਤੁਹਾਡਾ ਕੀ ਸੋਚ ਕੀ ਆ, ਨਜ਼ਰੀਆ ਕੀ ਹੈ, ਸਿਹਤ ਦੇ ਪ੍ਰਤੀ ਤੁਹਾਡੀ ਭਾਵਨਾ ਕੀ ਹੈ?
ਦੇਖੋ, ਪੰਜਾਬ ਦੇ ਪ੍ਰਤੀ ਮੇਰੀ ਮੈਂ ਹਰ ਸੋਚ ਇਹ ਆ ਵੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸ਼ੁੱਧ ਹਵਾ ਤੇ ਸ਼ੁੱਧ ਵਾਤਾਵਰਨ ਤੇ ਸ਼ੁੱਧ ਖੁਰਾਕ ਵੱਲ ਧਿਆਨ ਦੇਣਾ ਚਾਹੀਦਾ। ਨਹੀਂ ਤਾਂ ਅੱਜ ਤੋਂ ਤੀਹ ਚਾਲੀ ਸਾਲ ਬਾਅਦ ਤੁਸੀਂ ਦੋਹਤੇ ਦੋਹਤੀਆਂ ਨੂੰ, ਪੋਤੇ ਪੋਤੀਆਂ ਨੂੰ ਤਰਸੇਂਗੇ।
ਹੂੰ
ਉਮਰਾਂ ਤੀਹ ਚਾਲੀ ਸਾਲ ਰਹਿ ਜਾਣੀਆਂ ਨੇ, ਬਾਹਲੀਆਂ ਲੰਬੀ ਨਹੀਂ ਰਹਿਣੀਆਂ।
ਹਾਂ, ਇਹ ਤਾਂ ਗੱਲ ਹੈ।
ਜੇ ਤੁਹਾਡਾ ਖਾਣ ਪੀਣ ਇਹੀ ਰਿਹਾ, ਜੇ ਤੁਸੀਂ ਵਾਤਾਵਰਨ ਵੱਲ, ਖੁਰਾਕਾਂ ਵੱਲ, ਕੈਮੀਕਲਾਂ ਵੱਲ ਨਾ ਧਿਆਨ ਦਿੱਤਾ, ਜੇ ਇੱਦਾਂ ਹੀ ਕਣਕਾਂ 'ਤੇ ਚੌਲਾਂ 'ਤੇ ਕੈਮੀਕਲ ਪੈਂਦਾ ਰਿਹਾ ਤਾਂ ਇਹ ਆਉਣ ਵਾਲੀ ਲੰਬੀ ਲਾਈਫ ਨਹੀਂ ਹੈਗੀ। ਕੈਮੀਕਲ ਵੱਧਦਾ ਜਾ ਰਿਹਾ ਤਾਂ ਉਮਰਾਂ ਘਟਦੀਆਂ ਜਾ ਰਹੀਆਂ ਨੇ।
ਹੂੰ
ਜਿੰਨਾ ਆਪਣੇ ਆਪ ਨੂੰ ਤੁਸੀਂ ਸੁਖਾਲਾ ਕਰੋਗੇ, ਉਨੀ ਤੁਹਾਡੀ ਉਮਰ ਘੱਟ ਹੋਊਗੀ।
ਬਿਲਕੁਲ ਠੀਕ। ਬਹੁਤ ਮਿਹਰਬਾਨੀ ਬਾਬਾ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਤੁਹਾਨੂੰ ਆਹ ਦ੍ਰਿਸ਼ ਵੀ ਦਿਖਾ ਦਿੰਨੇ ਆ ਵੀ ਜਿਹੜੇ ਦਵਾਈਆਂ ਦੇ ਇੱਥੇ ਅੰਬਾਰ ਆ, ਤੇ ਬਾਹਰਲੇ ਦ੍ਰਿਸ਼ ਜਿਹੜੇ ਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ, ਲੋਕ ਬੜੀ ਵੱਡੀ ਗਿਣਤੀ ਦੇ ਵਿੱਚ, ਉਹ ਵੀ ਦਿਖਾ ਦਿੰਨੇ ਆ। ਤੁਸੀਂ ਫੋਨ ਦੀ ਟੱਲੀ ਖੜਕਾ ਕੇ ਤੇ ਫਿਰ ਆ ਸਕਦੇ ਹੋ। ਤੇ ਪਿਛਲੀਆਂ ਇੰਟਰਵਿਊਜ਼ ਦੇ ਵਿੱਚ ਜਿਹੜੇ ਜਿਹੜੇ ਬੰਦਿਆਂ ਨਾਲ ਮੈਂ ਗੱਲ ਕੀਤੀ ਰੈਂਡਮਲੀ, ਅਚਾਨਕ ਜਦੋਂ ਪੁੱਛਿਆ, ਉਹਨਾਂ ਦੇ ਕੋਲੋਂ ਫੋਨ ਨੰਬਰ ਵੀ ਲਿਆ। ਤੁਸੀਂ ਉਹਨਾਂ ਨੂੰ ਫੋਨ ਕਰਕੇ ਪੁੱਛ ਸਕਦੇ ਆ ਵੀ ਭਾਈ ਕਿਵੇਂ ਆ, ਕਦੋਂ ਦਵਾਈ ਲਈ ਆ, ਕੀ ਹਾਲਾਤ ਆ, ਕੀ ਪ੍ਰਸਥਿਤੀਆਂ।
ਪਹਿਲਾਂ ਤਾਂ ਮੈਂ ਦੀਵਾਰਾਂ ਨੂੰ ਫੜ ਕੇ ਤੁਰਦਾ ਸੀ, ਹੁਣ ਦੋ ਕਿਲੋਮੀਟਰ ਮੈਨੂੰ ਤੁਰਾ ਲਓ, ਮੈਂ ਤੁਰ ਜਾਵਾਂਗਾ।
ਪਹਿਲਾਂ ਕੰਧਾਂ ਨੂੰ ਫੜ ਕੇ ਤੁਰਦੇ ਸੀ, ਉੱਨੀ ਕਾੜੇ ਪੀ ਚੁੱਕੇ।
ਹਾਂ, ਇੱਥੇ ਜਦੋਂ ਆਇਆ ਸੀ ਮੈਂ ਤਾਂ ਦੀਵਾਰਾਂ ਨੂੰ ਫੜ ਕੇ ਆਇਆ ਸੀ, ਜਦੋਂ ਮੈਨੂੰ ਕੋਈ ਛੱਡਣ ਆਇਆ ਸੀ ਇੱਥੇ।
ਹਾਂ, ਹੂੰ
ਅੱਜ ਮੈਨੂੰ ਦੋ ਕਿਲੋਮੀਟਰ ਚੱਲਣਾ, ਮੈਂ ਚੱਲਣਾ।
ਤੁਹਾਡਾ ਪਿੰਡ ਨਗਰ ਖੇੜਾ ਕਿਹੜਾ?
ਮੈਂ ਇੱਥੇ ਜਮਾਲਪੁਰ ਦਾ ਹੀ ਰਹਿਣ ਵਾਲਾ, ਲੁਧਿਆਣੇ ਵਾਲਾ।
ਲੁਧਿਆਣੇ ਵੱਲ ਦਾ ਹੀ। ਕੀ ਸ਼ੁਭ ਨਾਂ
ਮੇਰਾ ਨਾਮ ਹਰਨਾਮ ਸਿੰਘ ਹੈ ਔਰ ਮੈਂ ਆਪਣੇ ਆਪ ਨੂੰ ਬਹੁਤ ਅੱਛਾ ਮਹਿਸੂਸ ਕਰ ਰਿਹਾ।
ਜੀ? ਤੁਸੀਂ ਸੌ ਦੇ ਵਿੱਚੋਂ ਕਿੰਨੇ ਪਰਸੈਂਟ,
ਮੇਰੀ ਤਰੇਹਠ ਸਾਲ ਦੀ ਉਮਰ ਹੋ ਗਈ, ਮੇਰੇ ਸੱਠ ਪੈਂਹਠ ਪਰਸੈਂਟ ਘੱਟੋ ਘੱਟ ਮੈਂ ਠੀਕ ਹਾਂ ਇਸ ਟਾਈਮ।
ਤੇ ਤੁਹਾਨੂੰ ਕੀ ਸਮੱਸਿਆ ਕੀ ਸੀ?
ਮੈਨੂੰ ਇੱਕ ਅਧਰੰਗ ਹੋਇਆ ਸੀ, ਇੱਕ ਹਾਰਟ ਦੀਆਂ ਤਿੰਨੋਂ ਨਸਾਂ ਬਲੋਕ ਸੀ।
ਹੂੰ ਹੂੰ
ਮੋਹਾਲੀ ਸੋਹਾਣਾ ਹਸਪੀਟਲ ਤੋਂ ਮੇਰਾ ਇਲਾਜ ਚੱਲਦਾ ਸੀਗਾ। ਅੱਜ ਮੈਂ ਆਪਣੇ ਆਪ ਨੂੰ ਬਹੁਤ ਸਹੀ ਮਹਿਸੂਸ ਕਰਦਾ। ਮੇਰੇ ਸਗੋਂ ਦੇਖਣ ਵਾਲੇ ਵੀ ਕਹਿੰਦੇ ਕਹਿੰਦੇ ਕੱਲ੍ਹ ਕੀ ਸੀ, ਅੱਜ ਕੀ ਹੈ। ਤੇ ਮੈਂ ਉਹਨਾਂ ਨੂੰ ਦੱਸਾਂ ਉਹਨਾਂ, ਮੈਂ ਇੱਥੇ ਜਾਓ, ਜਿਹਨੂੰ ਇਹੋ ਤਕਲੀਫ ਹੈਗੀ, ਬੱਤੀ ਸੈਕਟਰ ਜਾ ਕੇ ਦਵਾਈ ਲਵੋ, ਜੇ ਨਾ ਠੀਕ ਹੋਵੋ ਮੈਨੂੰ ਫੜ ਲੈਣਾ ਆ ਕੇ।
ਤੁਸੀਂ ਆਪਣਾ ਕੋਈ ਹੂੰ ਅੱਛਾ ਬਾਈ ਜੀ, ਤੁਸੀਂ ਕਿੰਨਵੀਂ ਵਾਰ ਇੱਥੇ ਆਏ ਹੋ?
ਹਾਂਜੀ।
ਆ ਐਕਚੁਅਲੀ ਅਸੀਂ ਸੈਕਿੰਡ ਟਾਈਮ ਇੱਥੇ ਆਏ ਹਾਂ।
ਠੀਕ ਹੈ।
ਹਾਂਜੀ, ਦੋ ਵੀ ਆ ਮੇਰੀ ਮਦਰਸ ਨੂੰ, ਹਾਂਜੀ, ਹਾਰਟ ਦੀ ਪ੍ਰੋਬਲਮ ਆ ਅਤੇ ਆਸਟ੍ਰੇਲੀਆ 'ਚ ਵੀ ਇਲਾਜ ਚੱਲ ਰਿਹਾ ਸੀ ਇਹਨਾਂ ਦਾ, ਬਟ ਬਾਈਪਾਸ ਸਰਜਰੀ ਤੋਂ ਨਹੀਂ ਜਵਾਬ ਦੇ ਦਿੱਤਾ ਸੀ ਅਤੇ ਪ੍ਰੋਬਲਮ ਡੇ ਬਾਏ ਡੇ ਵੱਧਦੀ ਜਾ ਰਹੀ ਸੀਗੀ।
ਸਮੱਸਿਆ ਕਿਹਨੂੰ ਆ? ਮਾਤਾ ਜੀ ਨੂੰ, ਠੀਕ ਹੈ, ਠੀਕ ਹੈ। ਹੂੰ
ਬਟ ਜਿੱਦਾਂ ਆਪਾਂ ਫੇਸਬੁੱਕ 'ਤੇ ਇਹਨਾਂ ਦਾ ਦੇਖੀ ਵੀਡੀਓ ਅਤੇ ਇੱਕ ਦੋ ਸਾਡੇ ਰਿਸ਼ਤੇਦਾਰਾਂ ਨੇ ਰਿਕਮੈਂਡਡ ਕੀਤਾ ਟਰਾਈ ਕਰੋ, ਬਟ ਲਾਸਟ ਵੀਕ ਅਸੀਂ ਕਾੜ੍ਹਾ ਪੀ ਕੇ ਗਏ ਹਾਂ ਅਤੇ ਦਵਾਈ ਲੈ ਕੇ ਆਏ ਹਾਂ, ਜਾਣੀ ਕਿ ਵੀਹ ਕੁ ਪਰਸੈਂਟ ਕਹਿ ਸਕਦੇ ਹਾਂ ਫਰਕ ਪੈਣਾ ਸ਼ੁਰੂ ਹੋ ਗਿਆ।
ਹੂੰ ਹੂੰ
ਬਟ ਸਟਿਲ ਅਸੀਂ ਆਪਣੀ ਅੰਗਰੇਜ਼ੀ ਦਵਾਈ ਵੀ ਨਾਲ ਚਾਲੂ ਰੱਖੀ ਓ ਆ, ਤਾਂ ਵੈਦ ਸਾਹਿਬ ਨੇ ਕਿਹਾ ਸੀ ਉਹ ਵੀ ਨਾ ਛੱਡੋ, ਅਤੇ ਨਾਲ ਹੋਰ ਦਵਾਈ ਲੈ ਕੇ ਆ ਰਹੇ ਹਾਂ, ਬਟ ਫਰਕ ਪੈ ਰਿਹਾ। ਜਿਵੇਂ ਡਾਈਟ ਦਾ ਵੀ ਪਲੈਨ ਚੇਂਜ ਹੋ ਜਾਂਦਾ, ਦੱਸਦੇ ਜਿਵੇਂ ਫਰੂਟ ਅਤੇ ਆਪਾਂ ਨੂੰ ਸੈਲਡ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ, ਹੈਲਥੀ ਚੀਜ਼ਾਂ ਖਾਣੀਆਂ ਚਾਹੀਦੀਆਂ।
ਹੂੰ
ਉਹਦੇ ਨਾਲ ਵੈਸੇ ਵੀ ਆਪਾਂ ਨੂੰ ਬਾਡੀ ਨੂੰ ਚੇਂਜਸ ਹੋ ਜਾਂਦੀਆਂ, ਹਾਰਮੋਨਸ ਕਹਿ ਲਓ ਚਾਹੇ ਨਾੜੀਆਂ ਕਲੀਨ ਹੋਣ ਦਾ ਬਹੁਤ ਫ ਬੈਨੀਫਿਟ ਹੁੰਦਾ ਇਹ ਚੀਜ਼ ਦਾ।
ਜੀ ਜੀ ਜੀ। ਬਾਪੂ ਜੀ, ਕੀ ਹਾਲ ਨੇ? ਠੀਕ ਠਾਕ ਹੋ?
ਠੀਕ ਠਾਕ ਜੀ।
ਕੀ ਤੁਹਾਡਾ ਨਾਂ?
ਜਸਵੰਤ ਸਿੰਘ।
ਜਸਵੰਤ ਸਿੰਘ। ਤੇ ਕਿਹੜਾ ਪਿੰਡ?
ਸੀਵਾਲ, ਨਕੋਦਰ ਤੋਂ ਪਰੇ ਸੀਵਾਲ।
ਹਾਂਜੀ, ਸੀਓਵਾਲ। ਤੇ ਅਹ, ਕਿੰਨਵੀਂ ਵਾਰ ਆਏ ਹੋ?
ਨੌਵਾਂ ਕਾੜਾ ਪੀਣਾ ਅੱਜ।
ਤੇ ਤੁਹਾਨੂੰ ਕੀ ਸਿਹਤ ਦੀ ਸਮੱਸਿਆ ਕੀ ਸੀ?
ਮੇਰੇ ਘਰ ਵਾਲੀ ਨੂੰ।
ਅੱਛਾ, ਕੀ ਉਹਨਾਂ ਨੂੰ ਭੈਣ ਜੀ ਨੂੰ ਕੀ ਸਮੱਸਿਆ?
ਇੱਕ ਸੌ ਸੰਤਾਲੀ ਟੋਕਨ ਨੰਬਰ ਪੁਰਾਣੇ ਪੇਸ਼ੈਂਟ।
ਉਹਨਾਂ ਆਪ ਹਾਰਟ ਦੀ ਪ੍ਰੋਬਲਮ।
ਅੱਛਾ, ਬਲੋਕੇਜ।
ਹਾਂਜੀ।
ਤੇ ਹੁਣ ਕਿਵੇਂ ਆ?
ਹੁਣ ਹੁਣ ਅੱਗੇ ਨੂੰ ਫਰਕ ਆ।
ਸੱਤਰ ਅੱਸੀ ਪਰਸੈਂਟ ਵਧੀਆ ਹੈ।
ਫਰਕ ਆ।
ਹਾਂਜੀ।
ਤੇ ਡਾਕਟਰ ਸਾਹਿਬ ਕੀ ਕਹਿੰਦੇ ਵੀ ਕਿੰਨੀ ਦੇਰ ਤੱਕ ਵੈਦ ਸਾਹਿਬ ਕਹਿੰਦੇ ਵੀ ਭਾਈ ਇਹ ਇਲਾਜ ਚੱਲੂਗਾ?
ਹਜੇ
ਜਾਂ ਇਹ ਕੋਈ ਦੱਸਿਆ ਨਹੀਂ,
ਅੱਛਾ,
ਉੱਦਾਂ ਕਹਿੰਦੇ ਵੀ ਠੀਕ ਹੋ ਜਾਊ।
ਆਈ ਚਲੋ ਹਜੇ ਕਹਿੰਦੇ।
ਠੀਕ ਆ। ਤੇ ਤੁਸੀਂ ਕਿੰਨਵੀਂ ਵਾਰ ਆਏ ਹੋ ਬਾਈ ਜੀ?
ਮੈਂ ਤਾਂ ਦੂਜੀ ਵਾਰੀ ਆਇਆ ਜੀ।
ਦੂਜੀ ਵਾਰ।
ਹਾਂਜੀ।
ਤੇ ਤੁਹਾਨੂੰ ਸਿਹਤ ਦੀ ਸਮੱਸਿਆ ਕੀ?
ਮੇਰੇ ਆ ਨਾੜਾਂ ਬਲੌਕ ਹੈ ਜੀ।
ਤੇ ਹੁਣ ਅੱਗੇ ਪਹਿਲਾਂ ਪ- ਕਾੜਾ ਪੀ ਕੇ ਗਏ ਹੋ, ਇਹ ਦੂਜੀ ਵਾਰ ਆਏ ਹੋ, ਕੋਈ ਫਰਕ ਥੋੜਾ ਜਿਹਾ?
ਅੱਗੇ ਨਾਲੋਂ ਥੋੜ੍ਹਾ ਫਰਕ ਹੈ ਹਾਂਜੀ, ਖੂਬ। ਅੱਜ ਦੂਜੀ ਵਾਰੀ ਵੀ ਆਇਆ, ਥੋੜ੍ਹਾ ਫਰਕ ਲੱਗਦਾ, ਦੋ ਚਾਰ ਪਰਸੈਂਟ ਹੈਗਾ।
ਚਲੋ, ਤੁਸੀਂ ਚੜ੍ਹਦੀ ਕਲਾ ਚ ਰਹੋ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਜੀ, ਸ਼ੁਕਰੀਆ।
ਹਾਂਜੀ, thank you.